8/3/2017 ਨੂੰ ਕੋਟ ਫਤਿਹ ਤਾਂਤਰਿਕ ਵੱਲੋਂ ਪਰਿਵਾਰ ਨਾਲ ਮਿਲ ਕੇ ਦੋ ਜਵਾਕ ਨਾਮਿਕਾ ਕੌਰ ਤੇ ਰਣਜੋਤ ਸਿੰਘ ਨੂੰ ਬਲੀ ਦਿੱਤਾ ਗਿਆ ਸੀ। ਉਹਨੂੰ ਸਜ਼ਾ ਕਰਾਈ ਆਪਾਂ ਮਿਹਨਤ ਕਰਕੇ, ਤੇ ਉਸ ਬੰਦੇ ਨੇ ਆਪਦੀ ਮਾਂ ਦੀਆਂ ਗਲਤ ਰਿਪੋਰਟਾਂ ਮੈਡੀਕਲ ਤੋਂ ਤਿਆਰ ਕਰਵਾ ਕੇ ਤੇ ਮਾਨਯੋਗ ਹਾਈ ਕੋਰਟ ਤੋਂ ਟਰਮ ਬੇਲ ਲੈ ਲਈ। ਟਰਮ ਬੇਲ ਜਿਹੜਾ ਉਹ ਸਾਰਾ ਕੁਝ ਉਹਦਾ ਫਰਾਡ ਆ। ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਉਹ ਬੰਦਾ ਜੇਲ੍ਹ ਚੋਂ ਬਾਹਰ ਆਇਆ ਤੇ ਉਹਦੀ ਜਿਹੜੀ ਮਾਂ ਉਹ ਬਿਲਕੁਲ ਤੰਦਰੁਸਤ ਆ। ਉਹਦੀ ਮਾਂ ਨੂੰ ਨਾ ਕੋਈ ਕੈਂਸਰ ਹੈ, ਉਹਦੇ ਕੋਲੇ ਸਾਡੇ ਕੋਲੇ ਉਹਦੇ ਪ੍ਰੂਫ ਨੇ, ਉਹ ਕੰਮ ਕਰ ਰਹੀ ਹੈ। ਜਿਹੜੀ ਤਰੀਕ ਨੂੰ ਉਹਦੀ ਸਰਜਰੀ ਹੋਣੀ ਸੀ ਹਸਪਤਾਲ ਦੇ ਵਿੱਚ 14 ਤਰੀਕ ਨੂੰ, ਤੇ 14 ਤਰੀਕ ਨੂੰ ਦਾਦੂ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਸਮਾਗਮ ਹੁੰਦਾ ਬਾਬਾ ਦਰਸ਼ਨ ਸਿੰਘ ਜੀ ਦੇ ਗੁਰੂ ਘਰ 'ਚ, ਉੱਥੇ ਉਹ ਪ੍ਰਸ਼ਾਦਾ ਛਕ ਰਹੀ ਆ, ਉਹ ਕੰਮ ਕਰ ਰਹੀ ਆ, ਉਹ ਰੋਟੀਆਂ ਬਣਾ ਰਹੀ ਆ ਤੇ ਉਹਦੀਆਂ ਵੀਡੀਓ ਵੀ ਨੈੱਟ ਤੇ ਚੱਲ ਰਹੀਆਂ ਨੇ। ਤੇ ਉਹ ਸਾਰਾ ਕੁਛ ਜਿਹੜਾ ਉਹਨੇ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਤੇ ਕੀਤਾ, ਜਿਹੜਾ ਕਿ ਕੋਟ ਫਤਿਹ ਥਾਣੇ ਵਾਲੇ ਆ ਉਹਨੂੰ ਫੜ ਨਹੀਂ ਰਹੇ। ਉਹ ਬਾਰ-ਬਾਰ ਕਹਿੰਦੇ ਅਸੀਂ ਰੇਡਾਂ ਕਰਕੇ ਆਏ ਆ, ਤੇ ਉਹ ਬੰਦਾ ਕਾਲਿਆਂ ਵਾਲੀ ਦੇ ਵਿੱਚ ਸ਼ਰੇਆਮ ਘੁੰਮ ਰਿਹਾ ਤੇ ਹਰ ਵੀਰਵਾਰ ਨੂੰ ਉਹ ਆਪਦੀ ਜਿਹੜੀ ਉਹ ਸਿਰ ਹਿਲਾਉਂਦਾ। ਅੱਜ ਵੀ ਉਹ ਆਪਦੇ ਪੀਰਖਾਨੇ 'ਚ ਮੌਜੂਦ ਆ, ਸਾਡੇ ਕੋਲ ਆਪਦੇ ਸੋਰਸ ਰਾਹੀਂ ਅਸੀਂ ਪਤਾ ਕਰਿਆ। ਤੇ ਉਹਦਾ ਜਿਹੜਾ ਪ੍ਰਸ਼ਾਸਨ ਨਾਲ ਮਿਲੀ ਭੁਗਤ ਨਾਲ, ਪੋਲੀਟੀਕਲ ਜ਼ੋਰ ਨਾਲ, ਪੈਸੇ ਨਾਲ ਉਹ ਬੰਦੇ ਨੇ ਜਿਹੜਾ ਸਾਡੀ ਮਿਹਨਤ ਸੀ ਤੇ ਉਹਨੂੰ ਪਾਣੀ ਫੇਰਿਆ ਮਿਹਨਤ ਤੇ, ਤੇ ਪ੍ਰਸ਼ਾਸਨ ਦੀ ਜਿਹੜੀ ਆ ਉਹਦੇ ਨਾਲ ਮਿਲੀ ਭੁਗਤ ਕਾਰਨ ਉਹ ਬੰਦਾ ਜਿਹੜਾ ਦੁਬਾਰਾ ਜੇਲ੍ਹ 'ਚ ਗਿਆ।
ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹੜੀ ਤੁਹਾਡੀ ਕਮੇਟੀ ਹੈਗੀ ਹੈ? ਕੀ ਫਿਰ ਤੁਸੀਂ ਮੰਗ ਕੀ ਕਰਦੇ ਹੋ?
ਬਲੀਕਾਂਡ ਐਕਸ਼ਨ ਕਮੇਟੀ ਮੰਗ ਇਹੀ ਆ ਜੀ ਉਹਨੂੰ ਫੜ ਕੇ ਜੇਲ੍ਹ ਭੇਜਣਾ। ਉਹਨੇ ਇੱਕ ਐਡੀ ਵੱਡੀ ਘਿਨਾਉਣੀ ਹਰਕਤ ਕੀਤੀ ਆ, ਦੋ ਨਿੱਕੀਆਂ ਜਿਹੜੀਆਂ ਜਿੰਦਾਂ ਨੰਨੀਆਂ ਜਿੰਦਾਂ ਨੇ, 4 ਸਾਲ ਤੇ 2.5 ਸਾਲ ਦੇ ਦੋ ਜਵਾਕਾਂ ਨੂੰ ਉਹਨੇ ਮਾਰਿਆ ਤੇ ਬਹੁਤ ਵੱਡਾ ਜੁਰਮ ਕੀਤਾ ਤੇ ਉਹਨੂੰ ਮਾਨਯੋਗ ਕੋਰਟ ਨੇ ਸਜ਼ਾ ਕੀਤੀ ਆ ਤੇ ਹੁਣ ਉਹ ਭੱਜ ਰਿਹਾ ਤੇ ਪ੍ਰਸ਼ਾਸਨ ਉਹਦੇ ਨਾਲ ਮਿਲਿਆ, ਉਹਨੂੰ ਫੜ ਨਹੀਂ ਰਿਹਾ।
ਇਹ ਬਾਬਾ ਜਿਹੜਾ ਬਾਹਰ ਆਇਆ
ਜਿਹੜਾ ਤਾਂਤਰਿਕ ਲਖਵਿੰਦਰ ਸਿੰਘ ਲੱਖੀ ਕਾਲਿਆਂ ਵਾਲੀ ਤੋਂ ਬਜ਼ੁਰਗ, ਉਹਦੀ ਮਾਂ ਜਿਹੜੀ ਉਹਦੀ ਮਾਂ ਨੂੰ ਕਹਿ ਰਿਹਾ ਵੀ ਮਤਲਬ ਉਹਨੂੰ ਕੈਂਸਰ ਆ ਤੇ ਆਹ ਤੰਦਰੁਸਤ ਹੈ।
ਤੇ ਜਿਹੜੇ ਤੁਸੀਂ ਬਜ਼ੁਰਗ ਕਹਿ ਰਹੇ ਕੌਣ ਹੈ? ਹੂੰ
ਜਿਹੜੇ ਦਿਨ ਉਹਦੀ ਸਰਜਰੀ ਕਹਿ ਰਿਹਾ ਵੀ ਹੋਣੀ ਆ ਤੇ ਉਸ ਦਿਨ ਉਹਦੀ ਮਾਂ ਪ੍ਰਸ਼ਾਦਾ ਛਕ ਰਹੀ ਆ ਗੁਰੂ ਘਰ 'ਚ ਤੇ ਕੰਮ ਕਰ ਰਹੀ ਆ, ਭਾਂਡਿਆਂ ਦੀ ਸੇਵਾ ਕਰ ਰਹੀ ਆ, ਪ੍ਰਸ਼ਾਦਾ ਬਣਾ ਰਹੀ ਆ।
ਹੂੰ ਹੂੰ ਇਹਨਾਂ ਦੋਨੋਂ ਜ਼ਮਾਨਤਾਂ ਮਿਲੀਆਂ ਫਿਰ ਹੁਣ?
ਉਹ ਕਹਿੰਦਾ ਮੇਰੀ ਮਾਂ ਨੂੰ ਕੈਂਸਰ ਆ। ਇਹਨੂੰ ਇਕੱਲੇ ਨੂੰ ਜ਼ਮਾਨਤ ਮਿਲੀ ਆ, ਇਹਦੀ ਮਾਂ ਤਾਂ ਬਾਹਰ ਹੀ ਆ ਨਾ। ਉਹ ਜਿਹੜੀ ਬੱਚਿਆਂ ਦੀ ਦਾਦੀ ਅੰਦਰ ਸੀ, ਇਹਦੀ ਮਾਂ ਤਾਂਤਰਿਕ ਦੀ ਮਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਉਹ ਤਾਂਤਰਿਕ ਅੰਦਰ ਸੀ।
ਹਾਂ, ਅੱਛਾ,
ਉਹਨੇ ਆਪਦੀ ਮਾਂ ਦੀਆਂ ਗਲਤ ਰਿਪੋਰਟਾਂ ਤਿਆਰ ਕਰਾ ਕੇ ਕੈਂਸਰ ਦੀਆਂ ਤੇ ਉਹਦੇ ਆਧਾਰ ਤੇ ਇੱਕ ਟਰਮ ਬੇਲ ਲੈਤੀ ਆ।
ਹਾਂ, ਅੱਛਾ, ਵੀ ਆਪਦੀ ਮਾਂ ਦੀ, ਮੈਂ ਮਾਂ ਦੀ ਦੇਖਭਾਲ ਕਰਨੀ ਹੈ, ਆਪਰੇਸ਼ਨ ਕਰਾਉਣਾ।
ਹਾਂ, ਮੈਂ ਦੇਖਭਾਲ ਕਰਨੀ ਆ ਜੀ ਇਹਦੇ ਕੋਲ, ਇਹਦਾ ਜਿਹੜਾ ਇਹਨੂੰ ਕੋਈ ਸਾਂਭਣ ਵਾਲਾ ਹੈ ਨਹੀਂ ਇਹਦੇ, ਹਾਲਾਂਕਿ ਇਹਦੇ ਘਰ ਵਾਲੀ ਆ, ਇਹਦਾ ਇੱਕ ਭਤੀਜਾ, ਇਹਦਾ ਜਵਾਕ ਜਵਾਨ ਆ, ਸਾਂਭਣ ਵਾਲੇ ਬਹੁਤ ਨੇ, ਇਹਦਾ ਬਾਪੂ ਆ ਸਰਦਾਰ ਸਰਜੀਤ ਸਿੰਘ ਸਾਂਭਣ ਵਾਲਾ, ਤੇ ਸਾਂਭਣ ਵਾਲੇ ਬਹੁਤ ਲੋਕ ਨੇ। ਇਹਨੇ ਫਰਾਡ ਕੀਤਾ ਸ਼ਰੇਆਮ।
ਤੇ ਕਿੱਥੋਂ ਜ਼ਮਾਨਤ ਕਰੀ ਇਹਨਾਂ ਨੇ ਫਿਰ?
ਮਾਨਯੋਗ ਹਾਈ ਕੋਰਟ।
ਹਾਈ ਕੋਰਟ ਦੇ ਵਿੱਚ। ਅੱਛਾ, ਫਿਰ ਤੁਸੀਂ ਇਸ ਜੋ ਤੁਸੀਂ ਐਕਸ਼ਨ ਕਮੇਟੀ ਬਣਾ ਰੱਖੀ ਹੈ, ਇਸ ਮਾਮਲੇ ਤੁਸੀਂ ਮਿਲੇ ਹੋ ਐਸਐਸਪੀ ਸਾਹਿਬ ਨੂੰ ਇੱਥੇ ਏਡੀਜੀਪੀ?
ਨਹੀਂ, ਕਿਸੇ ਨੂੰ ਨਹੀਂ ਮਿਲਿਆ, ਕੋਟ ਫਤਿਹ ਥਾਣੇ ਵਾਲਿਆਂ ਨੂੰ ਮਿਲੇ ਆ ਤੇ ਉਹਨਾਂ ਨੇ ਕੋਈ ਨਹੀਂ ਕੁਛ ਕੀਤਾ।
ਕੀ ਹੈ ਫਿਰ ਤੁਸੀਂ ਅਗਲਾ ਤੁਹਾਡਾ ਸੰਘਰਸ਼ ਕੀ ਹੈ?
ਸਟੈਪ ਅਸੀਂ ਕਰਾਂਗੇ, ਹਾਈ ਕੋਰਟ ਜਾਵਾਂਗੇ ਜੀ, ਜੋ ਵੀ ਕਰਨਾ ਪਿਆ ਜਾਵਾਂਗੇ, ਖਹਿੜਾ ਨਹੀਂ ਛੱਡਦੇ, ਇਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਰਵਾਂਗੇ।
ਇੱਕ ਦਿਨ। ਹਾਂ।
ਅੱਛਾ ਬਈ, ਇਹਦੇ 'ਚ ਤੁਹਾਨੂੰ ਕੋਈ ਸਿਆਸੀ ਸ਼ਹਿ ਵੀ ਲੱਗਦੀ ਹੈ ਕਿਸੇ ਕਿਸਮ ਦੀ?
ਪੂਰੀ ਸਿਆਸੀ ਸ਼ਹਿ ਹੈ ਜੀ। ਉਹ ਉਸ ਦਿਨ ਤੋਂ ਲੈ ਕੇ ਜਿਹੜੇ ਦਿਨ ਤੋਂ ਮਤਲਬ ਇਹਨੂੰ ਜਵਾਕਾਂ ਨੂੰ ਮਤਲਬ ਇਹਨਾਂ ਨੇ ਬਲੀ ਦਿੱਤਾ, ਉਸ ਦਿਨ ਤੋਂ ਲੈ ਕੇ ਸਜ਼ਾ ਕਰਾਉਣ ਵਾਲੇ ਦਿਨ ਤੱਕ ਕਿਤੇ ਸਾਨੂੰ ਪੁਲਿਸ ਨੇ ਬੁਲਾਇਆ ਗਿਆ, ਕਿਤੇ ਸਾਨੂੰ ਪੁਲਿਸ ਕਹਿ ਰਹੀ ਹੈ ਤੁਹਾਡੇ ਤੇ ਚਿੱਟੇ ਦਾ ਪਰਚਾ ਦੇਵਾਂਗੇ, ਤੁਸੀਂ ਗਵਾਹੀ ਨਹੀਂ ਦੇਣੀ, ਕਿਤੇ MLA ਦਾ ਪੀਏ ਫੋਨ ਕਰ ਰਿਹਾ, ਕਿਤੇ ਮਤਲਬ ਰਾਹ 'ਚ ਘੇਰ ਰਹੇ ਆ। ਤੇ ਫਿਰ ਇਹ ਸਾਰਾ ਪੋਲੀਟੀਕਲ ਜ਼ੋਰ ਹੀ ਆ, ਸਿਆਸਤ ਦੇ ਪਿੱਛੇ ਹੀ ਆ, ਪੈਸੇ ਦਾ ਜ਼ੋਰ ਹੀ ਆ। ਇੱਕ ਬੰਦੇ ਨੇ 302 ਦੇ ਵਿੱਚ ਡਬਲ ਮਰਡਰ ਹੋਵੇ, ਦੋ ਜਵਾਕ ਨੰਨੀਆਂ ਜਿੰਦਾਂ ਨੂੰ ਮੌਤ ਦੇ ਘਾਟ ਉਤਾਰਿਆ ਹੋਵੇ, ਤੇ ਉਹ ਬੰਦੇ ਦੇ ਖਿਲਾਫ ਆਲਾ ਦਰਜਾ ਅਫਸਰਾਂ ਨੇ ਜਿਹੜੀ ਮਤਲਬ FRI discharge ਕਰਨੀ ਇੱਕ ਵੱਡੀ ਗੱਲ ਆ। ਪੈਸੇ ਦੇ ਜ਼ੋਰ ਨਾਲ ਹੀ ਹੋਈ ਆ, ਪੋਲੀਟੀਕਲ ਜ਼ੋਰ ਨਾਲ ਹੀ ਹੋਈ ਆ ਜੀ, ਹੁਣ ਤਾਂ ਮਤਲਬ ਹੁੰਦੀ ਨਹੀਂ। ਅਸੀਂ ਫੇਰ ਵੀ ਉਹਨੂੰ ਸਜ਼ਾ ਬਰਾਬਰ ਕਰਾਈ, ਫੇਰ ਵੀ ਪ੍ਰਸ਼ਾਸਨ ਨੇ ਉਹਨੂੰ ਜਿਹੜਾ ਹੁਣ ਉਹ ਬਾਹਰ ਆਇਆ ਤੇ ਉਹਨੂੰ ਫੜ ਨਹੀਂ ਰਹੇ। ਸ਼ਰੇਆਮ ਘੁੰਮ ਰਿਹਾ ਬੰਦਾ ਕਾਲਿਆਂ ਵਾਲੀ 'ਚ। ਪ੍ਰਸ਼ਾਸਨ ਕਹਿੰਦਾ ਸਾਨੂੰ ਪਤਾ ਹੀ ਨਹੀਂ, ਪੁਲਿਸ ਕਹਿੰਦੀ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਆ, ਸਾਨੂੰ ਦੱਸੋ ਕਿੱਥੇ ਆ। ਅਸੀਂ ਹੁਣ ਉਹਨਾਂ ਨੂੰ ਕੀ ਦੱਸੀਏ, ਉਹਨਾਂ ਨੂੰ ਪਤਾ ਹੀ ਆ ਵੀ ਕਿੱਥੇ ਆ, ਫੋਨ ਦਾ ਚੱਲ ਰਿਹਾ।
ਫਿਰ ਤੁਸੀਂ ਆਪਦੇ ਪੱਧਰ ਤੇ ਹੁਣ ਕੀ ਕਰੋਗੇ ਇਹਦੇ ਬਾਰੇ?
ਅਸੀਂ ਬਾਈ ਸਾਡੇ ਕੋਲ ਇੱਕੋ ਹੀ ਰਾਹ ਹਾਈ ਕੋਰਟ ਜਾਣ ਦਾ, ਹਾਈ ਕੋਰਟ ਜਾ ਕੇ ਇਨਕੁਆਇਰੀ ਦੀ ਮੰਗ ਕਰਦੇ ਆ। ਜਿਹੜਾ ਇਹਨੇ ਇਹ ਮਤਲਬ ਡਾਕਟਰਾਂ ਨੇ ਗਲਤ ਰਿਪੋਰਟ ਬਣਾਈ ਆ ਜਾਂ ਇਹਨੇ ਆਪਦੀ ਮਾਂ ਦਾ ਆਧਾਰ ਕਾਰਡ ਗਲਤ ਬਣਾਇਆ, ਤੇ ਇਹਦੇ ਖਿਲਾਫ ਹਾਈ ਕੋਰਟ ਜਾਵਾਂਗੇ।